The Punjab Press ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰੋਹਿਤ ਭਾਰਦਵਾਜ। ਅੱਜ ਸ਼ਿਵ ਮੰਦਰ ਵਿਖੇ ਜੀ.ਪੀ.ਡਬਲਯੂ ਐਸ.ਸੀ ਵਾਟਰ ਸਪਲਾਈ ਪੰਪ ਆਪਰੇਟਰਾਂ ਦੀ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਆ ਉਹ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ ਪੰਜਾਬ ਸਰਕਾਰ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਸਾਨੂੰ ਸਾਡਾ ਬਣਦਾ ਮਾਨ ਸਨਮਾਨ ਦਿੱਤਾ ਜਾਵੇ। ਧੰਨਵਾਦ ਜੀ।
ਆਪਰੇਟਰ ਐਸੋਸੀਏਸ਼ਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। Gram panchayat water supply pump operator association ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। Gram panchayat water supply pump operator association ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। Gram panchayat water supply pump operator association ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। Gram panchayat water supply pump operator association ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। Gram panchayat water supply pump operator association ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। Gram panchayat water supply pump operator association ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ।
ਧੰਨਵਾਦ। ਮਈ ਦੇ ਲਾਸਟ ਦੇ ਵਿੱਚ ਜੋ ਮੀਟਿੰਗ ਹੋਣੀ ਆ, ਉਸ ਮੀਟਿੰਗ ਦੇ ਵਿੱਚ ਹੀ ਸਾਡੀ ਜੋ ਪ੍ਰਪੋਜ਼ਲ ਇਸ ਤੋਂ ਪਹਿਲਾਂ ਪਹਿਲਾਂ ਤਿਆਰ ਹੋ ਜਾਏਗੀ। ਉਹਨਾਂ ਆਪਣੇ ਡਿਪਾਰਟਮੈਂਟ ਦੇ ਸਾਰਿਆਂ ਨੂੰ ਕਹਿ ਦਿੱਤਾ ਕਿ ਮਈ
Gram Panchayat Water Supply Pump Operator Association, register number 296। ਮੇਰਾ ਨਾਮ ਸਾਹਿਬ ਸਿੰਘ, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ। ਮੈਂ ਆਪਣੀ ਐਸੋਸੀਏਸ਼ਨ ਦੀ ਅੱਜ ਜੋ ਮੀਟਿੰਗ ਹੋਈ ਸੀ ਕਲਾਨੌਰ, ਉੱਥੇ ਆਪਣੇ ਜੋ ਮੇਰੇ ਪੰਪ ਆਪਰੇਟਰ ਐਸੋਸੀਏਸ਼ਨ ਦੇ ਨਾਲ ਜੁੜੇ ਹਨ, ਉਹਨਾਂ ਦੇ ਨਾਲ ਮੀਟਿੰਗ ਕੀਤੀ। ਜੋ ਸਾਡੀ 24 ਤਰੀਕ ਦੀ ਮੀਟਿੰਗ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਅਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਹੋਈ, ਉਹ ਮੀਟਿੰਗ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਹੋਈ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡੀ ਜੋ ਮੀਟਿੰਗ ਮਈ ਮਹੀਨੇ ਦੇ ਵਿੱਚ ਹੋਵੇਗੀ, ਉਸ ਮੀਟਿੰਗ ਦੇ ਵਿੱਚ ਤੁਹਾਡੀ ਜੋ ਪ੍ਰਪੋਜ਼ਲ ਹੈ ਰੈਡੀ ਕਰਕੇ ਤੁਹਾਡਾ ਹੱਲ ਕੀਤਾ ਜਾਵੇਗਾ। ਉਹਦੇ ਵਿੱਚ ਸਾਡੀਆਂ ਮੁੱਖ ਮੰਗਾਂ ਸਨ ਕਿ ਜੋ ਸਾਡੇ ਪੰਪ ਆਪਰੇਟਰ ਪੰਜਾਬ ਦੇ ਵਿੱਚੋਂ ਕੱਢੇ ਗਏ ਹਨ, ਉਹਨਾਂ ਦੀ ਬਹਾਲੀ ਵਾਸਤੇ ਸੀ। ਸੋ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਨੇ ਸਾਨੂੰ ਕਿਹਾ ਕਿ ਅਸੀਂ ਜਲਦੀ ਤੋਂ ਜਲਦੀ ਲੈਟਰ ਜੋ ਹੈ ਬੀਡੀਓ ਸਾਹਿਬ ਨੂੰ ਕੱਢਾਂਗੇ ਸਖਤੀ ਦੇ ਨਾਲ, ਜੋ ਤੁਹਾਡੇ ਪੰਪ ਆਪਰੇਟਰ ਅਜੇ ਤੱਕ ਬਹਾਲ ਨਹੀਂ ਹੋਏ, ਕਿਉਂਕਿ 3-4 ਮਹੀਨੇ ਪਹਿਲਾਂ ਦਾ ਲੈਟਰ ਇਸ਼ੂ ਹੋਇਆ ਹੈ ਤੇ ਸਰਕਾਰ, ਕੋਈ ਵੀ ਅਧਿਕਾਰੀ ਇਹਨਾਂ ਦਾ ਕੋਈ ਵੀ ਇਹਨਾਂ ਨੂੰ ਮੰਨ ਨਹੀਂ ਰਿਹਾ। ਸਰਪੰਚ ਨਹੀਂ ਇਸ ਲੈਟਰ ਨੂੰ ਮੰਨ ਰਹੇ, ਬੀਡੀਓ ਸਾਹਿਬ ਨਹੀਂ ਮੰਨ ਰਹੇ। ਸੋ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਸਖਤੀ ਦੇ ਨਾਲ ਬੀਡੀਓ ਸਾਹਿਬ ਨੂੰ ਕੋਈ ਲੈਟਰ ਕੱਢਾਂਗੇ, ਕਿਉਂਕਿ ਜੋ ਵੀ ਤੁਹਾਡੇ ਪੰਜਾਬ ਦੇ ਵਿੱਚ ਪੰਪ ਆਪਰੇਟਰ ਬਹਾਲ ਨਹੀਂ ਹੋਏ, ਉਹ ਜਲਦੀ ਤੋਂ ਜਲਦੀ ਕੀਤੇ ਜਾਣਗੇ। ਅਤੇ ਦੂਜੀ ਮੰਗ ਸਾਡੀ ਇਹ ਸੀ ਕਿ ਸਾਡੇ ਪੰਪ ਆਪਰੇਟਰ ਵੀਰਾਂ ਨੂੰ ਤਨਖਾਹਾਂ ਨਾ ਮਾਤਰ ਮਿਲ ਰਹੀਆਂ ਹਨ, 2000, 2500, ਲਾਸਟ 5000 ਤੋਂ ਤੱਕ ਸਾਨੂੰ ਤਨਖਾਹਾਂ ਮਿਲ ਰਹੀਆਂ ਹਨ। ਇਹਦੇ ਵਿੱਚ ਸਾਰਾ ਰਿਪੇਅਰ ਦਾ ਖਰਚਾ ਸਾਰਾ ਸਾਡਾ ਆਪਣਾ ਹੁੰਦਾ ਹੈ। ਜੋ ਵੀ ਇਹਦੇ ਵਿੱਚੋਂ ਅਸੀਂ ਤਨਖਾਹਾਂ ਵੀ ਕੱਢਣੀਆਂ ਹੁੰਦੀਆਂ ਨੇ, ਰਿਪੇਅਰ ਵੀ ਕਰਨੀ ਹੁੰਦੀ ਆ, ਸਾਰਾ ਸਿਸਟਮ ਸਾਡਾ। ਇਹ ਨਹੀਂ ਕਿ ਅਸੀਂ ਸੋਚਣ ਆਪਣਾ ਤੇ ਘਰ ਜਾ ਕੇ ਬਹਿ ਰਹਿਣਾ, ਸਾਰਾ ਖਰਚਾ ਸਾਡਾ ਹੁੰਦਾ। ਤੇ ਫਿਰ ਇਹਦੇ ਵਿੱਚੋਂ ਤਨਖਾਹਾਂ ਕੱਢ ਕੇ ਵੀ ਅਸੀਂ ਆਪਣੇ ਜੋ ਪਰਿਵਾਰਾਂ ਦਾ ਢਿੱਡ ਪਾਲਣਾ ਹੁੰਦਾ। ਸੋ ਸਰਕਾਰ ਤੇ ਅੱਗੇ ਅਸੀਂ ਮੰਗ ਰੱਖੀ ਸੀ ਕਿ ਸਾਨੂੰ ਕੋਈ ਡੀਸੀ ਰੇਟ ਦੇ ਉੱਤੇ ਤਨਖਾਹਾਂ ਜੋ ਹਰਿਆਣੇ ਨੇ ਸਰਕਾਰ ਨੇ ਸਾਨੂੰ ਅਲਾਉਡ ਕੀਤੀਆਂ ਹੋਈਆਂ ਹਨ, ਉਹਨਾਂ ਨੂੰ ਉਹਦੇ ਹਿਸਾਬ ਦੇ ਨਾਲ ਹੀ ਸਾਨੂੰ ਤਨਖਾਹਾਂ ਦਿੱਤੀਆਂ ਜਾਣ। ਸੋ ਸਰਕਾਰ ਨੇ ਸਾਨੂੰ ਕਿਹਾ ਸੀ, ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਨੇ, ਕਿ ਤੁਹਾਨੂੰ 15ਵੇਂ ਵਿੱਤ ਕਮਿਸ਼ਨ ਦੇ ਵਿੱਚੋਂ 60% ਦੇ ਹਿਸਾਬ ਦੇ ਨਾਲ ਤੁਹਾਨੂੰ ਤਨਖਾਹਾਂ ਦਿੱਤੀਆਂ ਜਾਣਗੀਆਂ। ਸੋ ਪ੍ਰਪੋਜ਼ਲ ਤੁਹਾਡੀ ਰੈਡੀ ਹੋ ਜਾਵੇਗੀ, ਮਈ ਦੇ ਲਾਸਟ ਦੇ ਵਿੱਚ ਤੁਹਾਡੀ ਜੋ ਮੀਟਿੰਗ ਹੋਵੇਗੀ, ਉਹਦੇ ਵਿੱਚ ਜੋ ਵੀ ਤੁਹਾਡਾ ਹਿਸਾਬ ਕਿਤਾਬ ਕੀਤਾ ਜਾਵੇਗਾ। ਸੋ ਤੀਜੀ ਮੰਗ ਸਾਡੀ ਸੀ ਸਿਹਤ ਬੀਮੇ ਦੇ ਬਾਰੇ। ਅਸੀਂ ਹਰਪਾਲ ਸਿੰਘ ਚੀਮਾ ਨੂੰ ਕਿਹਾ ਸੀ ਕਿ ਸਾਨੂੰ ਸਿਹਤ ਬੀਮੇ ਦੇ ਘੇਰੇ 'ਚ ਲਿਆਂਦਾ ਜਾਵੇ, ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ 10 ਲੱਖ ਦਾ ਬੀਮਾ ਜੋ ਮੁੱਖ ਮੰਤਰੀ ਯੋਜਨਾ ਦੇ ਤਹਿਤ ਚੱਲ ਰਿਹਾ ਹੈ, ਉਹ ਵੀ ਤੁਹਾਡਾ ਜੋ ਸਿਹਤ ਮਹਿਕਮੇ ਦੇ ਡਿਪਾਰਟਮੈਂਟ ਦੇ ਅਧਿਕਾਰੀ ਉੱਥੇ ਬੈਠੇ ਸਨ, ਉਹਨਾਂ ਨੇ ਕਿਹਾ ਸੀ ਕਿ ਤੁਹਾਨੂੰ ਸਿਹਤ ਬੀਮੇ ਦੇ ਘੇਰੇ 'ਚ ਵੀ 10 ਲੱਖ ਦਾ ਬੀਮਾ ਜੋ ਤੁਹਾਡਾ ਕੀਤਾ ਜਾਵੇ।
ਤੇ ਜੇਕਰ ਨਹੀਂ ਕਰਦੇ ਤੁਹਾਡੇ ਮੰਗਾਂ ਪੂਰੀਆਂ?
ਜੇ ਨਹੀਂ ਇਹ ਮੰਗਾਂ ਮੰਨਦੇ ਤਾਂ ਸਾਡਾ ਅਗਲਾ ਐਕਸ਼ਨ ਧਰਨੇ, ਪਰਿਵਾਰਾਂ ਸਮੇਤ ਧਰਨੇ, ਧਰਨਾ ਸੰਗਰੂਰ ਵਿਖੇ ਸੀਐਮ ਦੀ ਕੋਠੀ ਦੇ ਮੂਹਰੇ ਲੱਗੇਗਾ, ਜੇ ਇਹ ਮੀਟਿੰਗ ਨਹੀਂ ਮਿਲਦੀ ਸਾਨੂੰ। ਤਕਰੀਬਨ ਜਥੇਬੰਦੀ ਦੇ ਨਾਲ ਜਿਹੜੇ 1000 ਆਪਰੇਟਰ ਜੁੜਿਆ ਹੋਇਆ, ਉਹ ਵੀ ਅਸੀਂ ਉਸ